ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਕੀਤਾ ਪ੍ਰੇਮਿਕਾ ਦਾ ਕਤਲ।
ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ arrest ਕੀਤਾ ਗਿਆ।
ਏਅਰ ਹੋਸਟੈਸ ਦੀ ਵਿਦਿਆਰਥਣ ਸੀ ਨਿਸ਼ਾ ਸੋਨੀ।
ਹੁਣ ਤੱਕ ਤਾਂ ਪਤਾ ਲੱਗੇ ਮਤਲਬ ਫਰੈਂਡ ਸੀਗੇ।
ਪੁਲਿਸ ਨੇ ਕਤਲ ਮਾਮਲੇ 'ਚ ਮੁਲਜ਼ਮ ਕੀਤਾ ਗ੍ਰਿਫਤਾਰ।
ਇਹ ਆਰਮਡ ਫੋਰਸ ਦਾ ਮੈਂਬਰ ਹੈ ਜੀ, ਇੱਥੇ ਮੋਹਾਲੀ 'ਚ ਕਿਤੇ।
ਕਤਲ ਮਾਮਲੇ 'ਚ ਹੋਏ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਵੱਡੇ ਖੁਲਾਸੇ।
कह रही मैंने कंटिन्यू नहीं करना तेरे साथ, मैं ब्लॉक कर रही हूँ तेरा नंबर। तो वो कहने लगा कि तूने अगर मेरे को ब्लॉक किया तो मैं मार डालूंगा।
ਜੀ ਹਾਂ, ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਆਪਣੀ ਹੀ ਪ੍ਰੇਮਿਕਾ ਦਾ ਬੇਰਹਿਮੀ ਨਾਲ ਤੜਫਾ ਤੜਫਾ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਮ੍ਰਿਤਕਾ ਬਾਈ ਸਾਲਾ ਲੜਕੀ ਦੀ ਲਾਸ਼ ਪਟਿਆਲਾ ਦੀ ਭਾਖੜਾ ਨਹਿਰ ਚੋਂ ਮਿਲੀ ਹੈ। ਇਸ ਕਤਲ ਮਾਮਲੇ 'ਚ ਪੁਲਿਸ ਨੇ ਮੁਲਜ਼ਮ ਜੁਗਰਾਜ ਸਿੰਘ, ਜੋ ਮ੍ਰਿਤਕ ਲੜਕੀ ਦਾ ਪ੍ਰੇਮੀ ਦੱਸਿਆ ਜਾ ਰਿਹਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਕਤਲ ਮਾਮਲੇ 'ਚ ਵੱਡੇ ਸਨਸਨੀਖੇਜ਼ ਖੁਲਾਸੇ ਹੋਏ ਨੇ। ਜਾਣਕਾਰੀ ਮੁਤਾਬਕ ਮ੍ਰਿਤਕ ਲੜਕੀ ਨਿਸ਼ਾ ਸੋਨੀ ਚੰਡੀਗੜ੍ਹ 'ਚ ਏਅਰ ਹੋਸਟੈਸ ਦੀ ਪੜ੍ਹਾਈ ਕਰ ਰਹੀ ਸੀ ਤੇ ਜੋ ਪੀਜੀ 'ਚ ਰਹਿ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਜੁਗਰਾਜ ਸਿੰਘ ਵੀ ਮੁਹਾਲੀ 'ਚ ਤਾਇਨਾਤ ਸੀ। ਦੋਵਾਂ ਦੇ ਆਪਸ 'ਚ ਪ੍ਰੇਮ ਸੰਬੰਧ ਚੱਲਦੇ ਆ ਰਹੇ ਸੀ ਤੇ ਹੁਣ ਕਿਸੇ ਗੱਲ ਨੂੰ ਲੈ ਕੇ ਦੋਵਾਂ ਵਿਚਾਲੇ ਤਕਰਾਰ ਹੋ ਗਈ ਸੀ। ਇਸੇ ਤਕਰਾਰ ਦੇ ਚੱਲਦੇ ਹੀ ਜੁਗਰਾਜ ਸਿੰਘ ਨੇ ਨਿਸ਼ਾ ਸੋਨੀ ਦਾ ਕਤਲ ਕਰ ਦਿੱਤਾ। ਉਸ ਨੂੰ ਰੋਪੜ ਵਿਖੇ ਨਹਿਰ 'ਚ ਧੱਕਾ ਦੇ ਦਿੱਤਾ ਸੀ ਤੇ ਆਖਰ ਹੁਣ ਲੜਕੀ ਦੀ ਲਾਸ਼ ਪਟਿਆਲਾ ਭਾਖੜਾ ਨਹਿਰ 'ਚੋਂ ਮਿਲੀ ਹੈ।
ਪਰ ਮੁਕੱਦਮਾ ਸਾਡੇ ਅ, ਸਿੰਘ ਭੁਵਨਪੁਰ ਥਾਣੇ 'ਚ ਦਰਜ ਹੋਇਆ ਸੀਗਾ, ਜੋ ਕਿ ਮਰਨ ਵਾਲੀ ਜਿਹੜੀ ਸਿਸਟਰ ਹੈ ਉਹਦੇ ਵੱਲੋਂ ਦਰਜ ਕਰਾਇਆ ਗਿਆ ਹੈ, ਜਿਹੜਾ ਤਿੰਨ ਸੌ ਦੋ ਅ, ਇੱਕ ਸੌ ਤਿੰਨ ਬੀਐਨਐਸ ਦੇ ਤਹਿਤ। ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ arrest ਕੀਤਾ ਗਿਆ। ਅੱਜ ਕੋਰਟ 'ਚ ਪੇਸ਼ ਕਰਕੇ ਜੋ ਇਹਨਾਂ ਨੂੰ ਪੰਜ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਜੱਜ ਸਾਹਿਬ ਨੇ ਦਿੱਤਾ ਤੇ ਉਸ ਤੋਂ ਬਾਅਦ ਅੱਗੇ ਹੁਣ ਪੁੱਛਗਿੱਛ ਕਰਕੇ ਜੋ ਵੀ ਸਾਹਮਣੇ ਆਊਗੀ ਤੁਹਾਨੂੰ ਜ਼ਰੂਰ ਦੱਸ। ਇਹ ਆਰਮਡ ਫੋਰਸ ਦਾ ਮੈਂਬਰ ਹੈ ਜੀ, ਇੱਥੇ ਮੋਹਾਲੀ 'ਚ ਕਿਤੇ।
ਜੀ।
ਮੋਹਾਲੀ 'ਚ ਪੋਸਟ।
ਤੇ
ਤੇ ਹੁਣ ਸਤਾਈ ਤਰੀਕ ਤੱਕ ਦਾ ਤਾਂ।
ਜੀ, ਸਤਾਈ ਤਰੀਕ ਦਾ ਰਿਮਾਂਡ।
ਤੇ ਲੜਕੀ ਨਾਲ ਕੋਈ ਰਿਲੇਸ਼ਨ ਸਾਹਮਣੇ ਆਇਆ ਜਾਂ ਕੀ ਕਾਰਨ ਕੀ ਸਾਹਮਣੇ ਆਇਆ?
ਹੁਣ ਤੱਕ ਤਾਂ ਪਤਾ ਲੱਗੇ ਮਤਲਬ ਫਰੈਂਡ ਸੀਗੇ।
ਮ੍ਰਿਤਕ ਲੜਕੀ ਹਿਮਾਚਲ ਦੇ ਮੰਡੀ ਦੀ ਰਹਿਣ ਵਾਲੀ ਸੀ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮ੍ਰਿਤਕ ਲੜਕੀ ਦਾ ਗਮਗੀਨ ਮਾਹੌਲ 'ਚ ਸੰਸਕਾਰ ਕਰ ਦਿੱਤਾ ਗਿਆ ਹੈ। ਮ੍ਰਿਤਕ ਲੜਕੀ ਦੇ ਪਰਿਵਾਰ ਵੱਲੋਂ ਮੁਲਜ਼ਮ ਨੌਜਵਾਨ ਜੁਗਰਾਜ ਸਿੰਘ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਪਰਿਵਾਰ ਵੱਲੋਂ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
वो गाली गलौज दे रहा था तो इनकी बड़ी ज़्यादा लड़ाई हो रही थी। तो निशा कह रही मैंने कंटिन्यू नहीं करना तेरे साथ, मैं ब्लॉक कर रही हूँ तेरा नंबर। तो वो कहने लगा कि तूने अगर मेरे को ब्लॉक किया तो मैं मार डालूंगा।
हमने नहीं लिया सीरियस, हमने सोचा चलो कई बार बात कर लेते हैं नॉर्मल, लेकिन वो नॉर्मल नहीं था। वो प्लान करके फतेहगढ़ अपने घर जा रहा था, तो वहीं से वो वापिस आ गया कि मैंने मिलना है। साढ़े आठ बजे उसने गाड़ी नीचे लगा ली, साढ़े आठ नौ बजे के टाइम पर कहते निशा नीचे आ जा। निशा कहती दीदी मैं अब आधे एक घंटे में बात करके आ रही हूँ। मैंने कहा चल टाइम से आ जाइए। उसने उसको गुमराह किया और उसको उस रोड पे कभी नहीं गए ज़िंदगी में, वो उस रोड पे ले गया ऐसे सुनसान एरिया में जहाँ पे कैमरा तक नहीं लगा हुआ है, और वहाँ पे उसका मुंह दबा के उसको उसका मर्डर करके उसको उम, उसमें फेंक दिया नहर में।
ਗ੍ਰਿਫਤਾਰ ਮੁਲਜ਼ਮ ਜੁਗਰਾਜ ਸਿੰਘ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਮਾਮੂਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਲੜਕੀ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਮੁਲਜ਼ਮ ਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ ਹੈ। ਮੁਲਜ਼ਮ ਦਾ ਇੱਕ ਬੇਟਾ ਵੀ ਹੈ, ਜਦਕਿ ਇਸ ਵੱਲੋਂ ਨਿਸ਼ਾ ਨੂੰ ਝੂਠ ਬੋਲਿਆ ਗਿਆ ਸੀ ਕਿ ਉਸ ਦਾ ਵਿਆਹ ਨਹੀਂ ਹੋਇਆ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮ ਦਾ ਰਿਮਾਂਡ ਹਾਸਲ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਪੁਲਿਸ ਵੱਲੋਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਵੱਲੋਂ ਕਿਉਂ ਨਿਸ਼ਾ ਦਾ ਕਤਲ ਕੀਤਾ ਗਿਆ, ਕਿਸ ਤਰੀਕੇ ਨਾਲ ਉਸ ਵੱਲੋਂ ਪ੍ਰੇਮਿਕਾ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਅਜਿਹੇ ਕਈ ਹੋਰ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। Bureau report, Jagbani T V.